ਕਿਸਾਨ ਭਰਾਵਾਂ ਨੂੰ, ਡਾਇਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਆਪਾਂ ਅੱਜ ਦੁੱਧ ਵਧਾਉਣ ਤੇ ਇੱਕ ਵੀਡੀਓ ਤਿਆਰ ਕਰ ਰਹੇ ਹਾਂ, ਉਹਦੇ ਵਿੱਚ ਆਪਾਂ ਜਿਵੇਂ ਕਣਕ ਦੀ ਆਪਾਂ ਲੇਟੀ ਬਣਾਉਂਦੇ ਆ, ਲੇਟੀ ਦੇ ਵਿੱਚ ਆਪਾਂ ਆਹ ਦੋ ਮਹੀਨੇ ਦੁੱਧ ਦੀ ਮਾਤਰਾ ਆਪਾਂ ਨੂੰ ਬਹੁਤ ਚਾਹੀਦੀ ਹੁੰਦੀ ਆ, ਪ੍ਰੋਪਰ ਲੇਟੀ ਓਨਾ ਕੰਮ ਨਹੀਂ ਕਰਦੀ। ਫੇਰ ਆਪਾਂ ਕੀ ਕਰੀਏ, ਆਪਾਂ ਥੋੜ੍ਹਾ ਜਿਹਾ ਉਹਦੇ ਵਿੱਚ ਸਮਾਨ ਆਪਾਂ ਹੋਰ ਪਾ ਲਈਏ। ਜਿਵੇਂ ਕਿ ਫਰਜ਼ ਕਰੋ ਵੀ ਆਪਾਂ ਦਸ ਕਿੱਲੋ ਛੋਲੇ ਲੈ ਲਈਏ ਤੇ ਦਸ ਕਿੱਲੋ ਹੀ ਲੈ ਲਈਏ ਸੋਆਬੀਨ, ਇਹ ਵੀਹ ਕਿੱਲੋ ਬਣ ਗਿਆ, ਵੀਹ ਕਿੱਲੋ ਇਹ ਸਮਾਨ ਬਣ ਗਿਆ। ਤੇ ਇਹਦੇ ਵਿੱਚ ਆਪਾਂ ਚਾਲੀ ਕਿੱਲੋ ਕਮ ਸੇ ਕਮ ਆਪਾਂ ਕਣਕ ਪਾ ਲਈਏ, ਇਹ ਸੱਠ ਕਿੱਲੋ ਬਣ ਗਿਆ। ਸੱਠ ਕਿੱਲੋ ਇਹ ਸਮਾਨ ਆਪਾਂ ਨੂੰ ਇੱਕ ਮੱਝ ਵਾਸਤੇ ਪ੍ਰੋਪਰ ਇੱਕ ਮਹੀਨੇ ਵਾਸਤੇ ਬਹੁਤ ਆ, ਸਫੀਸ਼ੈਂਟ ਆ। ਜੇ ਆਪਾਂ ਸੱਠ ਕਿੱਲੋ ਫਰਜ਼ ਕਰੋ ਵੀ ਦੋ ਕਿੱਲੋ ਵੀ ਰੋਜ਼ ਦਾ ਪਾਉਂਦੇ ਆ ਤਾਂ ਬਹੁਤ ਵਧੀਆ ਪ੍ਰੋਪਰ ਪਸ਼ੂ ਦੁੱਧ ਦੇਊਗਾ। ਜਿਹੜੀ ਪੰਦਰਾਂ ਸੋਲਾਂ ਕਿੱਲੋ ਦੁੱਧ ਦਿੰਦੀ ਆ ਜਾਂ ਦਸ ਬਾਰਾਂ ਕਿੱਲੋ ਦੁੱਧ ਦਿੰਦੀ ਆਗੀ, ਉਹਨੂੰ ਦੋ ਕਿੱਲੋ ਲੇਟੀ ਬਹੁਤ ਆ। ਅਗਰ ਜਦੋਂ ਆਪਾਂ ਦੋ ਕਿੱਲੋ ਲੇਟੀ ਪਾਵਾਂਗੇ, ਜੇ ਅਗਰ ਤੁਹਾਡੇ ਕੋਲੇ ਮੱਝ ਆ ਤਾਂ ਉਹਨੂੰ ਉਹਦੇ ਵਿੱਚ ਆਪਾਂ ਅੱਧਾ ਕਿੱਲੋ ਗੁੜ ਜ਼ਰੂਰ ਪਾਓ। ਜਦੋਂ ਅੱਧਾ ਕਿੱਲੋ ਗੁੜ ਪੈ ਗਿਆ, ਉਹ ਢਾਈ ਕਿੱਲੋ ਹੋ ਗਈ, ਤਾਂ ਢਾਈ ਕਿੱਲੋ ਹੀ ਇਹਦੇ ਵਿੱਚ ਪਾਣੀ ਪੈ ਜਾਊਗਾ। ਪੰਜ ਕਿੱਲੋ ਦਾ ਬਾਰ ਇਹ ਬਣ ਜੂਗਾ। ਪੰਜ ਕਿੱਲੋ ਦਾ ਬਾਰ ਬਣਿਆ ਵਾ, ਜਦੋਂ ਪਸ਼ੂ ਖਾਊਗਾ ਪ੍ਰੋਪਰ ਉਹ ਤਿਆਰ ਹੋ ਜੂਗਾ ਤਾਂ ਉਹ ਬਿਲਕੁਲ ਦੁੱਧ ਦੀ ਮਾਤਰਾ ਆਪਣੀ ਵਧੂਗੀ ਹੀ ਵਧੂ। ਅਗਰ ਤੁਸੀਂ ਸ਼ੌਂਕ ਦੇ ਤੌਰ ਤੇ ਇਹਨੂੰ ਥੋੜ੍ਹੀ ਜਿਹੀ ਹੋਰ ਕ੍ਰਿਟੀਕਲ ਬਣਾਉਣੀ ਚਾਹੁੰਦੇ ਹੋ, ਵਧੀਆ ਬਣਾਉਣੀ ਚਾਹੁੰਦੇ ਹੋਗੇ, ਤੁਸੀਂ ਇਹਦੇ ਵਿੱਚ ਕੀ ਹੈਗਾ ਡਾਲਡੇ ਘਿਓ ਦਾ ਇਸਤੇਮਾਲ ਕਰ ਸਕਦੇ ਹੋ। ਜਦੋਂ ਡਾਲਡੇ ਘਿਓ ਦਾ ਆਪਾਂ ਇਸਤੇਮਾਲ ਕਰਾਂਗੇ ਤਾਂ ਆਟੋਮੈਟਿਕ ਹੀ ਆਪਣਾ ਦੁੱਧ ਵੱਧ ਜੂਗਾ। ਕਿਉਂ ਗਾਂ ਵਾਸਤੇ ਤਾਂ ਡਾਲਡਾ ਘਿਓ ਬਹੁਤ ਮਤਲਬ ਦੇਸੀ ਘਿਓ ਵਰਗਾ। ਜੇ ਤੁਸੀਂ ਗਾਂ ਨੂੰ ਡਾਲਡਾ ਘਿਓ ਪਾਈ ਜਾਓਗੇ ਨਾ ਤਾਂ ਕੋਈ ਲੇਟੀ ਵੀ ਪਾਉਣ ਦੀ ਲੋੜ ਨਹੀਂ, ਪ੍ਰੋਪਰ ਦਾਣੇ ਦੇ ਵਿੱਚ ਰਿੱਝਦੇ ਦੇ ਵਿੱਚ ਪਾਓ, ਕੱਚਾ ਕਦੇ ਨਾ ਪਾਓ। ਅਗਰ ਤੁਸੀਂ ਡਾਲਡਾ ਘਿਓ ਪਾ ਦਿਓ ਤੁਸੀਂ ਉਹਦੇ 'ਚ। ਇਹਨੂੰ ਦਲਾਉਣ ਮੌਕੇ ਚਾਰੇ ਚੀਜ਼ਾਂ ਨੂੰ ਜਦੋਂ ਆਪਾਂ ਦਲਾਵਾਂਗੇ ਤੇ ਥੋੜ੍ਹਾ ਮੋਟਾ ਰੱਖ ਲੈਣਾ ਹੈਗਾ। ਮੋਟਾ ਰੱਖ ਕੇ ਚੁੱਲ੍ਹੇ ਤੇ ਪਕਾ ਕੇ, ਅਗਰ ਤੁਸੀਂ ਇੱਕ ਪਕਾਉਣ ਵਾਸਤੇ ਇਹ ਨਹੀਂ ਵੀ ਗੈਸ ਤੇ ਉਬਾਲਾ ਦਿੱਤਾ ਤੇ ਆਪਾਂ ਇਹਨੂੰ ਥੱਲੇ ਲਾਹ ਕੇ ਪਾਤਾ, ਇੱਦਾਂ ਦਾ ਨਾ ਕਰੋ। ਜਿਵੇਂ ਕਿ ਮੈਂ ਪ੍ਰੋਪਰ ਚੁੱਲ੍ਹਾ ਬਣਾਇਆ, ਲੱਕੜਾਂ ਹੁੰਦੀਆਂ, ਪਾਥੀਆਂ ਹੁੰਦੀਆਂ ਆਪਣੇ ਜ਼ਿਮੀਂਦਾਰ ਭਰਾਵਾਂ ਦੇ, ਪ੍ਰੋਪਰ ਇਹਨੂੰ ਦੋ ਢਾਈ ਘੰਟੇ ਇਹਨੂੰ ਪੱਕਣ ਦਿਓ। ਜਦੋਂ ਪੱਕ ਗਿਆ, ਠੰਡਾ ਹੋ ਗਿਆ, ਤੁਸੀਂ ਲਾਹ ਲਓ ਇਹਨੂੰ। ਲਾਹ ਕੇ ਫੇਰ ਕੀ ਕਰਨਾ ਹੈਗਾ, ਆਪਾਂ ਇਹਨੂੰ ਲਾਹ ਕੇ ਠੰਡਾ ਕਰਕੇ, ਅਗਰ ਜੇ ਤਾਂ ਸੰਘਣਾ ਹੋ ਗਿਆ, ਪਾਣੀ ਆਪਣਾ ਘੱਟ ਪਿਆ ਤਾਂ ਪਾਣੀ ਹੋਰ ਪਾ ਲਓ। ਪਾਉਣ ਦੇ ਵਿੱਚ ਮੈਂ ਇਹ ਰਿਕਮੈਂਡ ਕਰੂੰਗਾ ਵੀ ਤੁਸੀਂ ਇਹਨੂੰ ਥੋੜ੍ਹਾ ਤਰਲ ਰੂਪ ਦੇ ਵਿੱਚ ਪਾਓ, ਇਹਦੇ ਵਿੱਚ ਪਾਣੀ ਜਾਂ ਤਾਂ ਮੌਕੇ 'ਤੇ ਉਦੋਂ ਹੋਰ ਪਾ ਲਓ। ਪਸ਼ੂ ਦੇ ਮੂਹਰੇ ਧਰੋ, ਕਰੜੀ ਲੇਟੀ ਕਦੇ ਨਾ ਧਰੋ।
ਕਰੜੀ ਲੇਟੀ ਜਿਹੜੀ ਆਪਾਂ ਪਸ਼ੂ ਖਾਂਦਾ ਹੈ, ਉਹ ਪ੍ਰੋਪਰ ਕੀ ਆ, ਕੁੱਪੇ ਜੇ ਵੱਜ ਜਾਂਦੇ ਹੈਗੇ, ਉਹ ਜਲਦੀ ਹਾਜ਼ਮ ਨਹੀਂ ਹੁੰਦੀ। ਜਿਹੜੀ ਲੀਕਰ ਪਦਾਰਥ ਦੇ ਵਿੱਚ ਪਾਵਾਂਗੇ ਉਹ ਜਲਦੀ ਹਾਜ਼ਮ ਹੋ ਜਾਂਦੀ ਹੈਗੀ। ਇਹਦਾ ਬਸ ਫਰਕ ਇੰਨਾ ਹੀ ਆਗਾ। ਪੱਕੀ ਵੀ ਲੇਟੀ ਨੂੰ ਆਪਾਂ ਹੱਥ ਮਾਰ ਕੇ ਬਾਲਟੀ 'ਚ ਪਾਉਣੀ ਆ, ਪਾਣੀ ਦੋ ਕਿੱਲੋ ਭਾਈ ਹੋਰ ਪਾ ਲਓ, ਪਾ ਕੇ ਤੇ ਪਸ਼ੂ ਦੇ ਮੂਹਰੇ ਧਰ ਦਿਓ, ਚਰੜ ਚਰੜ ਕਰਕੇ ਪਸ਼ੂ ਪੀ ਜਾਊਗਾ। ਅਗਰ ਤੁਸੀਂ ਇਹ ਮੇਰੀ ਲੇਟੀ ਨੂੰ ਤਿਆਰ ਕੀਤੀ ਨੂੰ, ਸੋਆਬੀਨ ਨੂੰ ਔਰ ਛੋਲਿਆਂ ਨੂੰ ਜਦੋਂ ਪ੍ਰੋਪਰ ਇਹਨੂੰ ਭਿਆ ਕੇ ਪ੍ਰੋਪਰ ਲੇਟੀ ਬਣਾ ਕੇ ਪਾਉਂਗੇ ਨਾ, ਤੁਸੀਂ ਦਸ ਦਿਨ ਲਗਾਤਾਰ ਪਸ਼ੂ ਨੂੰ ਲੇਟੀ ਪਾ ਦਿਓ। ਅਗਰ ਦੋ ਦਿਨ ਥੋਥੋਂ ਨਹੀਂ ਵੀ ਪਈ ਤਾਂ ਦੁੱਧ ਦੀ ਮਾਤਰਾ ਨਹੀਂ ਘਟਣ ਨਹੀਂ ਦਿੰਦੀਗੀ। ਆਇਸ ਰੁੱਤ ਹੁਮਸ ਹੁੰਦੀ ਆ, ਨਮੀ ਪਾਣੀ ਦੇ ਵਿੱਚ ਵੱਧ ਹੁੰਦੀ ਆ, ਹਵਾ ਦੇ ਵਿੱਚ ਪਸ਼ੂ ਸਾਰਾ ਦਿਨ ਗਾਲਾ ਨਹੀਂ ਕਰ ਸਕਦਾਗਾ। ਪਸ਼ੂ ਘੁੱਟਣ ਮਹਿਸੂਸ ਕਰਕੇ ਹਵਾ ਨਾ ਕਰਕੇ ਪਹਾਰੇ ਵੀ ਬੰਦ ਹੋ ਜਾਂਦੇ ਹੈਗੇ, ਅਗਰ ਕੂਲਰ ਦਾ ਪਾਣੀ ਵੀ ਬੰਦ ਹੋ ਜਾਂਦਾ ਹੈਗਾ। ਆਪਾਂ ਪ੍ਰੋਪਰ ਪੱਖਿਆਂ ਦੇ ਉੱਤੇ ਪਸ਼ੂ ਆਪਣੇ ਰਹਿ ਜਾਂਦੇ ਆ। ਜਦੋਂ ਪੱਖਿਆਂ ਦੇ ਉੱਤੇ ਰਹਿ ਜਾਂਦੇ ਆ ਤੇ ਮੈਂ ਤੁਹਾਨੂੰ ਇਹ ਰਿਕਮੈਂਡ ਕਰੂੰਗਾ ਵੀ ਆਹ ਲੇਟੀ ਤੁਸੀਂ ਦਾ ਇਸਤੇਮਾਲ ਕਰਕੇ ਤੇ ਇਹਨੂੰ ਪ੍ਰੋਪਰ ਪਾਉਣ ਲੱਗ ਜਾਓ। ਘਿਓ ਜ਼ਿਆਦੇ ਪਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ, ਭਾਵੇਂ ਸੌ ਗ੍ਰਾਮ ਪਾ ਦਿਓ। ਡੇਲੀ ਦਾ ਸੌ ਗ੍ਰਾਮ ਘਿਓ ਬਹੁਤ ਆ। ਅਗਰ ਤੁਸੀਂ ਦਸ ਦਿਨ ਘਿਓ ਪਾ ਕੇ ਦੇ ਦਿਓ, ਜੇ ਤੁਸੀਂ ਪੰਜ ਚਾਰ ਦਿਨ ਘਿਓ ਨਹੀਂ ਵੀ ਪਾਉਣਾ ਤਾਂ ਤੁਸੀਂ ਇਹ ਇਕੱਲਾ ਦੇ ਦਿਓ, ਤੇ ਤਾਂ ਵੀ ਇਹ ਦੁੱਧ ਭਾਈ ਓਨੇ ਦਾ ਓਨਾ ਹੀ ਤੁਹਾਡਾ ਪਸ਼ੂ ਦੁੱਧ ਦੇਊਗਾ। ਇਹ ਆਪਾਂ ਐਨ ਕਈ ਵੀਰਾਂ ਦੇ ਕਮੈਂਟ ਆਉਂਦੇ ਸੀ, ਬਾਬਾ ਜੀ ਅਸੀਂ ਸਾਫ਼ ਲੇਟੀ ਪਾਉਂਦੇ ਆ ਤਾਂ ਸਾਡਾ ਮਤਲਬ ਵੀ ਦੁੱਧ ਓਨੇ ਦਾ ਉੱਥੇ ਹੀ ਖੜਾ ਹੈਗਾ। ਹੁਣ ਮੈਂ ਉਹਦੇ ਵਿੱਚ ਕੀ ਆ ਵੀ ਦੋ ਚੀਜ਼ਾਂ ਇਹ ਐਡ ਕਰਤੀਆਂ ਗਈਆਂ, ਜਿਵੇਂ ਦਸ ਕਿਲੋ ਆਪਾਂ ਛੋਲੇ ਪਾ ਲਓ ਤੇ ਸੋਆਬੀਨ ਪਾ ਲਓ। ਇਹਦੇ ਵਿੱਚ ਦੋਨਾਂ ਦੇ ਛੋਲਿਆਂ ਦੇ ਵਿੱਚ ਪ੍ਰੋਟੀਨ ਬਹੁਤ ਆ, ਸੋਆਬੀਨ ਦੇ ਬਹੁਤ ਆ। ਸੋਆਬੀਨ ਦੇ ਵਿੱਚ ਤਾਂ ਨਿਰਾ ਦੁੱਧ ਆਗਾ ਔਰ ਕਣਕ ਦੇ ਵਿੱਚ ਵੀ ਦੁੱਧ ਆਗਾ। ਅਗਰ ਉਹਨੂੰ ਭਿਉਂ ਕੇ ਰਿੰਨ ਕੇ ਪਤਲੀ ਕਰਕੇ ਪਾਵਾਂਗੇ, ਜਿੰਨਾ ਹੀ ਮਤਲਬ ਉਹ ਜਦੋਂ ਹੱਥ ਮਾਰਾਂਗੇ ਆਪਾਂ ਪ੍ਰੋਪਰ, ਤੇ ਉਹ ਪ੍ਰੋਪਰ ਦੁੱਧ ਦੀ ਮਾਤਰਾ ਆਪਣੀ ਐਟੋਮੈਟਿਕ ਹੀ ਵਾਜੂਗੀ। ਜੇ ਅੱਠ ਕਿਲੋ ਵਾਲੀ ਤਾਂ ਦਸ ਤੇ ਆ ਜੂਗੀ, ਆਊਗੀ ਆਊਗੀ। ਇਹ ਤੁਸੀਂ ਇੰਨੀ ਲੇਟੀ ਚਾਰ ਨਾਲ ਦੋ ਢਾਈ ਕਿਲੋ ਆਪਣਾ ਪਸ਼ੂ ਦੁੱਧ ਵੱਧ ਸਕਦਾ, ਲੰਮੇ ਸਮੇਂ ਤੱਕ ਦੇ ਸਕਦਾ ਦੁੱਧ ਔਰ ਰਾਜੀ ਹੋ ਜਾਂਦਾ ਹੈਗਾ ਪਸ਼ੂ। ਇਹ ਆਪਾਂ ਕਿਸੇ ਵੀ ਪਸ਼ੂ ਨੂੰ ਪਾਉਣੀ ਆ। ਇੱਕ ਜ਼ਰੂਰ ਮੈਂ ਕਹੂੰਗਾ, ਜਿਹੜਾ ਪਸ਼ੂ ਆਪਣਾ ਅੱਜ ਸੱਜਰ ਸੂਆ ਉਹਨੂੰ ਕਮ ਸੇ ਕਮ ਇੱਕ ਹਫ਼ਤੇ ਤੋਂ ਦਸ ਦਿਨ ਆਪਾਂ ਲੇਟੀ ਨਹੀਂ ਪਾਉਣੀਗੀ। ਉਹ ਲੇਟੀ ਆਪਾਂ ਕਦੋਂ ਪਾਉਣੀ ਆਗੀ? ਆਪਾਂ ਉਦੋਂ ਬਾਅਦ ਦੇ ਵਿੱਚ ਪਾਉਣੀ ਆ। ਕਿਉਂ ਭਾਈ? ਉਦੋਂ ਇਹ ਪੋਜਨ ਬਣਾਉਂਦੀ ਆ, ਅੰਦਰ ਨਰਮ ਹੁੰਦਾ ਹੈ ਪਸ਼ੂ ਦਾ, ਜ਼ੋਰ ਲੱਗਿਆ ਹੁੰਦਾ ਹੈ, ਗੰਦ ਮੰਦ ਸਿੱਟਣਾ ਹੁੰਦਾ ਪਸ਼ੂ ਨੇ, ਉਹ ਪ੍ਰੋਪਰ ਫਿਰ ਨਹੀਂ ਸਿੱਟਦਾ। ਉਹਦੇ ਤੋਂ ਆਪਾਂ ਕੀ ਕਰਨਾ ਹੈਗਾ, ਜਦੋਂ ਐਨ ਮੈਲਾ ਝਾੜਨ ਲੱਗ ਜੇ ਪਸ਼ੂ ਵੀ ਆਪਾਂ ਨੂੰ ਪਤਾ ਲੱਗ ਗਿਆ, ਉਦੋਂ ਪਹਿਲਾਂ ਆਪਾਂ ਗੁੜ ਤੇ ਸੌਂਫ ਦਾ ਕਾੜਾ ਦੇਗੇ। ਉਹਦੇ ਵਿੱਚ ਵੀ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਦਾ ਵੀ ਆਪਾਂ ਜਿਹੜੀ ਤੁਹਾਨੂੰ ਤੁਰਤ ਲੇਟੀ ਹੁਣ ਦੱਸੂਗਾ ਨਾ ਵੀ ਆਪਣੇ ਸੱਜਰ ਸੂਏ ਵੇ ਪਸ਼ੂ ਨੂੰ ਦੇਣੀ ਆ, ਉਹ ਇਦੋਂ ਅਗਲੀ ਮੈਂ ਵੀਡੀਓ ਤੁਹਾਨੂੰ ਦੇ ਰਿਹਾ ਹੈਗਾ, ਉਹ ਵੇਖਿਓ ਤੁਸੀਂ। ਉਹ ਤਾਂ ਬਹੁਤ ਹੀ ਕਮਾਲ ਦੀ ਆ, ਆਟੋਮੈਟਿਕ ਹੀ ਤੁਹਾਡੀ ਬੌਲੀ ਹੀ ਆਪਣਾ ਭਰ ਦੂਗੀ ਬਾਲਟੀ। ਆਓ ਫਿਰ ਹੁਣ ਆਪਾਂ ਪਿਆਰ ਭਰੀ ਸਾਰੇ ਮੇਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।